ਸੱਤ ਹਾਊਸ ਮੈਂ ਦੇਖੇ ਜੀ, ਸੱਤਾਂ 'ਚ ਪਹਿਲਾ ਹਾਊਸ ਦੇਖਿਆ, ਪਹਿਲੀ ਮੇਅਰ ਵੇਖਿਆ ਵੀ ਜਿਹਨੇ ਕਦੀ ਇੱਦਾਂ ਅੱਜ ਤੱਕ ਫਿਰਕਾ ਪ੍ਰਸਤੀ ਕੀਤੀ ਹੋਵੇ। ਸਭ ਤੋਂ ਪਹਿਲਾਂ ਚੌਧਰੀ ਸਤਪ੍ਰਕਾਸ਼ ਜੀ ਬੀਜੇਪੀ ਦੇ ਮੇਅਰ ਸੀਗੇ। ਅਸੀਂ ਸਾਰੇ 50 ਕੌਂਸਲਰ ਸੀਗੇ, ਇਕੱਠੇ ਹੋ ਕੇ ਕੰਮ ਕਰਦੇ ਸੀ, ਚਾਹੇ ਅਸੀਂ ਓਪੋਜੀਸ਼ਨ ਸੀਗੇ ਚਾਹੇ ਦੂਜੇ ਸੀਗੇ, ਲੇਕਿਨ ਇਕੱਠੇ ਹੋ ਕੇ ਕੰਮ ਕਰਦੇ ਸੀ। ਸਾਨੂੰ ਬਰਾਬਰ ਦਾ ਹਿੱਸਾ, ਬਰਾਬਰ ਦੀ ਫੰਡ, ਬਰਾਬਰ ਦੀ ਲਾਈਟਾਂ, ਬਰਾਬਰ ਦੀ ਹਰ ਚੀਜ਼ ਮਿਲਦੀ ਸੀ। ਪਰ ਉਸ ਤੋਂ ਬਾਅਦ Akali Dal ਦੇ ਕੌਂਸਲਰ ਆਇਆ, ਉਹਨਾਂ ਵੀ ਅੱਧੀ ਸਹਿਮਤੀ ਨਾਲ ਸਾਰੇ ਨਾਲ ਕੀਤਾ। ਉਸ ਤੋਂ ਬਾਅਦ ਬੀਜੇਪੀ ਦੇ, ਕਾਂਗਰਸ ਦੇ ਕੌਂਸਲਰ ਆਇਆ, ਕਾਂਗਰਸ ਦੇ ਮੇਅਰ ਆਇਆ, ਉਹਨਾਂ ਨੇ ਵੀ ਇੱਦਾਂ ਹੀ ਕੀਤਾ। ਪਰ ਇਹ ਪਹਿਲੀ ਵਾਰੀ ਆਮ ਆਦਮੀ ਪਾਰਟੀ ਨਵੀਂ ਬਣੀ, ਪਹਿਲੀ ਅਣਤਜਰਬੇ ਤੋਂ, ਜਿਹਨੂੰ ਕਹਿੰਦੇ ਤਜਰਬੇ ਤੋਂ ਬਿਨਾਂ ਪਾਰਟੀ ਬਣੀ ਹੈ। ਉਹਨਾਂ ਨੂੰ ਇਹ ਤਜਰਬਾ ਹੀ ਨਹੀਂ ਵੀ ਆਪਾਂ ਸਾਰੇ ਸ਼ਹਿਰ ਨੂੰ ਕਿੱਦਾਂ ਨਾਲ ਲੈ ਕੇ ਚੱਲਣਾ। ਉਹ ਕਿਸੇ ਨੇ ਸਲਾਹ ਹੀ ਨਹੀਂ ਕਰਨੀ, ਉਹ ਕਹਿੰਦੇ ਹਮ ਹਮ ਹੈ, ਹਮਾਰੇ ਉੱਪਰ ਉੱਪਰ ਕੋਈ ਨਹੀਂ ਹੈ। ਹੁਣ ਆਹ ਦੇਖੋ ਨਾ, ਅੱਜ ਭੈਣ ਯੂਨੀਵਰਸਿਟੀ ਹੈ, ਇਹ ਜਿਹੜੀ ਗਰੁੱਪ ਫੋਟੋ ਕਰਾਉਣੀ ਹੈ, ਇਹ ਗਰੁੱਪ ਫੋਟੋ ਜਿਹੜੀ ਹੈ 5 ਸਾਲ ਬਾਅਦ ਹੁੰਦੀ ਹੈ। ਪੰਜਵੇਂ ਸਾਲ ਦੇ ਲਾਸਟ ਵੀਕ 'ਚ ਹੁੰਦੀ ਕਰਦੀ ਰਿਟਾਇਰਮੈਂਟ ਹੁੰਦੀ ਹੈ। ਅਸੀਂ ਚਾਹ ਪਾਰਟੀ ਰੱਖਦੇ ਹਾਂ, ਚਾਹ ਪਾਰਟੀ ਰੱਖ ਕੇ ਜੀ ਉਹਦੇ ਨਾਲ ਅਸੀਂ ਇਹ ਸਾਰਾ ਫੋਟੋ ਵੀ, ਗਰੁੱਪ ਫੋਟੋ ਵੀ ਖਿਚਾਉਂਦੇ ਤਾਂ ਕਿ ਸਾਡੀ ਨਿਸ਼ਾਨੀ ਰਹਿੰਦੀ ਹੈ। ਪਰ ਇਹਨਾਂ ਪਹਿਲੇ ਸਾਲ ਅਜੇ ਕੰਮ ਤੁਸੀਂ ਕਰਵਾ ਨਹੀਂ ਰਹੇ, ਕਿਸੇ ਲਾਈਟ ਦੀ ਤੇ ਲਾਈਟਾਂ ਦਾ ਹਿਸਾਬ ਨਹੀਂ ਦੇ ਰਹੇ, ਕਿੰਨੀ ਹਜ਼ਾਰ ਦੀ, ਕਿੰਨੇ ਕਰੋੜ ਦੀ ਲਾਈਟਾਂ ਨੇ ਖਤਮ ਕਰ ਦਿੱਤੀਆਂ, ਕਿਤੇ ਹਿਸਾਬ ਨਹੀਂ ਦੇ, ਕਿਤੇ ਕੌਂਸਲ ਲਾਈਟ ਨਹੀਂ ਦਿੱਤੀ, ਕਿਤੇ ਸਫਾਈ ਸੇਵਕ ਦੀ, ਤੁਸੀਂ ਸਾਰਾ ਸ਼ਹਿਰ ਦੇਖ ਲਓ, ਸਫਾਈ ਸੇਵਕਾਂ ਦੀ ਇੰਨੀ ਕਮੀਆਂ ਤੁਹਾਨੂੰ ਦੱਸ ਨਹੀਂ ਸਕਦੇ।
ਸ਼ਹਿਰ ਦੇ ਵਿੱਚ ਕੰਮ ਨਹੀਂ ਹੋ ਰਹੇ ਤੁਹਾਡੇ ਮੁਤਾਬਿਕ, ਕਿ ਤੁਸੀਂ ਕਹਿ ਰਹੇ ਹੋ ਕਿ ਸ਼ਹਿਰ ਦੇ ਵਿੱਚ ਕੰਮ ਨਹੀਂ ਹੋ ਰਹੇ, ਪਰ ਮੇਅਰ ਜਾਂ ਨਗਰ ਨਿਗਮ ਦੇ Aam Aadmi ਪਾਰਟੀ ਦੇ ਕੌਂਸਲਰ ਕਹਿੰਦੇ ਨੇ ਕੰਮ ਜਿਹੜੇ ਨੇ ਪੂਰੀ ਸਪੀਡ ਦੇ ਨਾਲ ਹੋ ਰਹੇ ਨੇ। ਪਿਛਲੇ ਹਾਊਸ ਦੀ ਮੀਟਿੰਗ ਦੇ ਵਿੱਚ ਵੀ ਵੱਡੇ ਏਜੰਡੇ ਪਾਸ ਕੀਤੇ ਗਏ।
ਦੇਖੋ, ਏਜੰਡੇ ਮੈਂ ਮੀਟਿੰਗ 'ਚ ਬਹੁਤ ਵੱਡੇ ਵੱਡੇ ਦਿਖਾਉਂਦੇ ਆ, ਲੇਕਿਨ ਕੰਮ ਤੇ ਕੰਮ ਵੱਡਾ ਕਿਹੜਾ ਕੀਤਾ? ਸ਼ਹਿਰ ਦੇ ਪੈਚ ਵਰਕ ਪੂਰੀ ਨਹੀਂ ਹੋਈ ਤੇ ਕੰਮ ਕੀ ਕਰਨੇ ਇਹਨਾਂ ਨੇ? ਤੁਸੀਂ ਬੜੇ ਸਿਆਣੇ ਪੱਤਰਕਾਰ ਹੋ, ਤੁਸੀਂ ਸਾਰੇ ਸ਼ਹਿਰ ਨੂੰ ਡੀਲ ਕਰਦੇ ਹੋ, ਵੱਡੇ ਵੱਡੇ ਪ੍ਰੋਗਰਾਮ ਦੇਖਦੇ ਹੋ ਤੁਸੀਂ ਵੀ ਸਾਰੇ ਸ਼ਹਿਰ ਘੁੰਮ ਦੇਖੋ, ਸਾਰਾ ਸ਼ਹਿਰ ਪੈਚ ਵਰਕਿੰਗ ਤੋਂ ਪਿਆ। ਜੇ ਆਪਾਂ ਪੂਰੇ ਸਾਲ ਦੇ ਵਿੱਚ ਪੈਚ ਵਰਕਿੰਗ ਪੂਰੀ ਨਹੀਂ ਕਰਾ ਸਕੇ ਤੇ ਆਪਾਂ ਵੱਡੇ ਵੱਡੇ ਟੈਂਡਰ ਜਾਂ ਵੱਡੇ ਵੱਡੇ ਐਸਟੀਮੇਟ, ਠੱਗੀ ਠੋਰੀ ਵਾਲੇ ਕੰਮਾਂ ਦਾ ਆਪਾਂ ਨੂੰ ਕੀ ਪਬਲਿਕ ਨੂੰ ਕੀ ਫਾਇਦਾ ਉਸ ਚੀਜ਼ ਦਾ? ਜੇ ਆਪਾਂ ਲਾਈਟਾਂ ਲਵਾਈਆਂ 2201 ਤੇ 6001, 8200 ਲਾਈਟ, 8200 ਲਾਈਟ ਅਗਰ ਸ਼ਹਿਰ ਤੇ ਜਗੇ ਤੇ ਸ਼ਹਿਰ ਜਗਮਗ ਹੋ ਜਾਂਦੀ ਹੈ। ਤੂੰ ਦੇਖੋ ਸਾਰੇ ਸ਼ਹਿਰ 'ਚ ਚੌੜੇ ਬਾਜ਼ਾਰ ਘੰਟਾ ਘਰ ਤੋਂ ਚਲੋ, ਚੌੜੇ ਬਾਜ਼ਾਰ 3 ਨੰਬਰ ਤੇ ਇੱਕ ਇੱਕ ਲਾਈਟਾਂ ਦੇਖੋ, ਕਿੰਨੀ ਲਾਈਟ ਬੁਰੀ ਹਾਲਤ ਹੈ। ਸਾਰੇ ਸ਼ਹਿਰ ਦੇ ਲਾਈਟਾਂ ਦਾ ਬੁਰਾ ਹਾਲਤ ਹੈ, ਸਾਰੇ ਕਾਊਂਟਰ ਹੁੰਦੇ, ਲੇਕਿਨ ਸਫਾਈ ਦਾ ਦੇਖ ਲਓ, ਸਫਾਈ ਦਾ ਇੰਨਾ ਬੁਰਾ ਹਾਲ ਹੈ। ਅੱਜ ਕੰਪੈਕਟਰ ਲਵਾਏ ਸੀ, ਕੰਪੈਕਟਰ ਨੂੰ ਚਲਵਾਉਣੇ ਨੇ ਕੋਈ ਸਹੀ ਢੰਗ ਨਾਲ ਕੰਪੈਕਟਰ ਨਹੀਂ ਚੱਲਦੇ ਪਏ। ਰੋਜ਼ ਸ਼ਾਮ ਨੂੰ ਖਾਜਾ ਚੌਂਕ ਵਿੱਚ ਸਵੇਰੇ ਰੇਹੜੇ ਲਾ ਕੇ ਸਾਰਾ ਰੋਡ ਜਾਮ ਕਰ ਦਿੰਦੇ। ਮੈਂ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ, ਸਾਰਿਆਂ ਨੂੰ 10 ਵਾਰੀ ਕਹਿ ਚੁੱਕਾ ਵੀ ਇੱਥੇ ਕੰਪੈਕਟਰ ਸਹੀ ਅੱਜ ਨਹੀਂ ਚਲਾ ਸਕਦੇ ਪਏ। ਇਸ ਕਰਕੇ ਜਿਹੜੀ ਚਾਹ ਪਾਣੀ ਪੀ ਕੇ, ਪਕੌੜੇ ਖਾ ਕੇ ਕਈ ਖੁਸ਼ ਹੋ ਕੇ ਆ ਜਾਈਏ ਜਾਂ ਹੱਸ ਕੇ ਆ ਜਾਈਏ, ਉਹ ਤੇ ਕੋਈ ਫਾਇਦਾ ਨਹੀਂ। ਮੈਂ ਤਾਂ ਮੇਅਰ ਸਾਹਿਬ ਨੂੰ ਬੇਨਤੀ ਕਰਦਾ ਵੀ ਕੰਮ ਕਰਾਓ, ਕੰਮ ਕਰਾ ਕੇ ਦਿਖਾਓ ਇਹਨਾਂ ਨੂੰ ਨਾ। ਇਹ ਜਾਪਦਾ ਵੀ ਜਿਹੜਾ 27 ਦਾ ਜਿਹੜਾ ਸਾਡਾ ਇਲੈਕਸ਼ਨ ਸਾਲ ਆ ਰਿਹਾ, ਵਿਧਾਨ ਸਭਾ ਦਾ ਇਲੈਕਸ਼ਨ ਆ ਰਿਹਾ, ਉਹਦੇ ਇਹਨਾਂ ਦਾ ਸਫਾਇਆ ਹੋ ਜਾਣਾ। ਉਹਨੂੰ ਡਰ ਦੇ ਮਾਰੇ ਇਹਨਾਂ ਨੇ ਪਹਿਲਾਂ ਹੀ ਇਹਨਾਂ ਨੇ ਫੋਟੋ ਖਿਚਾ ਕੇ ਰੱਖ ਲਈ ਤਾਂ ਕਿ ਸਾਡੀ ਫੋਟੋ ਪਹਿਲੇ ਖਿੱਚੀ ਜਾਏ।